ਇੱਕ ਵੱਡਾ ਹਾਦਸਾ ਵਾਪਰਿਆ ਏ। ਸਕੂਲੀ ਬੱਚਿਆਂ ਦੀ ਬੱਸ ਟ੍ਰੇਨ ਦੇ ਨਾਲ ਟਕਰਾ ਗਈ ਹੈ, ਜਿਸ ਤੋਂ ਬਾਅਦ ਬੱਸ ਦੇ ਪਰਖੱਚੇ ਉੱਡ ਗਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬੇਹੱਦ ਹੀ ਭਿਆਨਕ ਤਸਵੀਰਾਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਕੂਲੀ ਬੱਚਿਆਂ ਦੇ ਨਾਲ ਭਰੀ ਹੋਈ ਜਿਹੜੀ ਬੱਸ ਹੈ, ਉਹ ਜਿਸ ਦੇ ਪਰਖੱਚੇ ਉੱਡੇ ਪਏ ਨੇ, ਜਿਸ ਦੇ ਇਸ ਸਮੇਂ ਹਾਲ ਦੇਖਿਆ ਨਹੀਂ ਜਾ ਰਿਹਾ। ਤਾਂ ਉਸ ਦੇ ਵਿੱਚ ਬੱਚੇ ਸਵਾਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇਸ ਸਮੇਂ ਖਬਰ ਆ ਰਹੀ ਹੈ ਕਿ ਦੋ ਤੋਂ ਤਿੰਨ ਬੱਚਿਆਂ ਦੀ ਮੌਤ ਹੋ ਚੁੱਕੀ ਹੈ ਤੇ ਕਈ ਬੱਚੇ ਇਸ ਸਮੇਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਪੂਰੀ ਜਾਣਕਾਰੀ ਕੀ ਸਾਹਮਣੇ ਆਈ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਸਕੂਲੀ ਬੱਸ ਦਾ ਜਿਹੜਾ ਡਰਾਈਵਰ ਹੁੰਦਾ ਹੈ, ਉਹ ਰੇਲਵੇ ਕ੍ਰੋਸਿੰਗ ਤੇ ਹੁੰਦਾ ਹੈ, ਉਹ ਫਾਟਕ ਪਾਰ ਕਰਨ ਲੱਗਦਾ ਹੈ। ਤਾਂ ਉਸ ਸਮੇਂ ਜਿਹੜਾ ਫਾਟਕ ਬੰਦ ਕਰਨ ਵਾਲਾ ਹੁੰਦਾ, ਉਸ ਵੱਲੋਂ ਫਾਟਕ ਬੰਦ ਕਰਨ ਜਾ ਰਿਹਾ ਹੁੰਦਾ ਹੈ, ਤਾਂ ਅਚਾਨਕ ਹੀ ਜਿਹੜਾ ਬੱਸ ਦਾ ਡਰਾਈਵਰ ਹੁੰਦਾ ਹੈ, ਉਸ ਨੂੰ ਕਹਿਣ ਲੱਗਦਾ ਹੈ ਕਿ ਫਾਟਕ ਬੰਦ ਨਾ ਕਰ, ਉਹ ਜਲਦੀ ਤੋਂ ਜਲਦੀ ਲੰਘ ਜਾਵੇਗਾ। ਤਾਂ ਉਸਦੇ ਕਹਿਣ ਤੇ ਜਿਹੜਾ ਫਾਟਕ ਹੈ ਉਹ ਬੰਦ ਨਹੀਂ ਕਰਦਾ, ਤਾਂ ਬੱਸ ਲੰਘਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਧਰੋਂ ਜਿਹੜੀ ਟ੍ਰੇਨ ਆ ਜਾਂਦੀ ਹੈ ਤੇ ਟ੍ਰੇਨ ਜਿਹੜੀ ਹੈ ਉਹ ਬੱਸ ਨੂੰ ਟੱਕਰ ਮਾਰ ਦਿੰਦੀ ਹੈ। ਇਸ ਟੱਕਰ ਤੋਂ ਬਾਅਦ ਦੇਖ ਸਕਦੇ ਹੋ ਤਸਵੀਰਾਂ, ਕਿੰਨੀਆਂ ਭਿਆਨਕ ਤਸਵੀਰਾਂ, ਜਿਸ ਦੇ ਵਿੱਚ ਕਈ ਬੱਚੇ ਇਸ ਸਮੇਂ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੇ ਨੇ ਤੇ ਕਈ ਬੱਚਿਆਂ ਦੀ ਤਾਂ ਮੌਤ ਦੀ ਖਬਰ ਵੀ ਸਾਹਮਣੇ ਆ ਚੁੱਕੀ ਹੈ। ਤੇ ਇਹ ਹਾਦਸਾ ਤਾਮਿਲਨਾਡੂ ਦੇ ਵਿੱਚ ਵਾਪਰਿਆ ਹੈ ਔਰ ਕਹਿ ਸਕਦੇ ਹਾਂ ਕਿ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ। ਗੇਟਕੀਪਰ ਜੋ ਕਿ ਫਾਟਕ ਬੰਦ ਕਰਨ ਵਾਲਾ ਹੁੰਦਾ ਹੈ, ਉਸ ਦੀ ਵੀ, ਨਾਲ ਦੀ ਨਾਲ ਬੱਸ ਦੇ ਡਰਾਈਵਰ ਦੀ ਵੀ, ਕਿਉਂਕਿ ਬੱਸ ਦੇ ਡਰਾਈਵਰ ਦੇ ਸਿਰ ਤੇ ਇੱਕ ਜ਼ਿੰਮੇਵਾਰੀ ਹੁੰਦੀ ਹੈ ਬੱਚਿਆਂ ਦੀ। ਮਾਪੇ ਆਪਣੇ ਬੱਚਿਆਂ ਨੂੰ ਬੱਸ ਡਰਾਈਵਰ ਦੇ ਸਿਰ ਤੇ ਹੀ ਸਕੂਲ ਭੇਜਦੇ ਨੇ, ਤਾਂ ਉਸ ਤੋਂ ਬਾਅਦ ਬੱਸ ਡਰਾਈਵਰ ਦੀ ਐਡੀ ਵੱਡੀ ਲਾਪਰਵਾਹੀ ਦੇ ਕਾਰਨ ਕਈ ਬੱਚਿਆਂ ਦੀ ਜਾਨ ਖਤਰੇ ਦੇ ਵਿੱਚ ਪੈ ਗਈ ਹੈ ਤੇ ਕਈ ਬੱਚਿਆਂ ਦੀ ਜਾਨ ਚਲੀ ਗਈ ਹੈ। ਇਹ ਤਸਵੀਰ ਦੇਖੋ, ਕਿੰਨੀ ਭਿਆਨਕ ਤਸਵੀਰ ਹੈ। ਜਿਨ੍ਹਾਂ ਜਿਨ੍ਹਾਂ ਦੇ ਵੀ ਬੱਚੇ ਸਕੂਲ ਜਾਂਦੇ ਨੇ, ਉਹ ਮਾਪੇ ਇਸ ਖਬਰ ਨੂੰ ਜ਼ਰੂਰ ਧਿਆਨ ਦੇਣ। ਕਿਤੇ ਨਾ ਕਿਤੇ ਉਹਨਾਂ ਮਾਪੇ ਦੀ ਚਿੰਤਾ ਵੀ ਵੱਧ ਜਾਵੇਗੀ ਜਿਨ੍ਹਾਂ ਦੇ ਬੱਚੇ ਬੱਸਾਂ ਦੇ ਵਿੱਚ ਸਕੂਲ ਜਾਂਦੇ ਨੇ। ਤਾਂ ਇੱਕ ਭਿਆਨਕ ਹਾਦਸਾ ਹੈ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਬੱਸ ਦੇ ਪਰਖੱਚੇ ਉੱਡ ਚੁੱਕੇ ਨੇ। ਬੱਸ ਇਸ ਸਮੇਂ ਸਾਈਡ ਤੇ ਕਿਵੇਂ ਪਈ ਹੈ, ਕਿਸ ਹਾਲਤ ਦੇ ਵਿੱਚ ਪਈ ਹੈ ਤੇ ਇਸ ਦੇ ਵਿੱਚ ਜਿਹੜੇ ਬੱਚੇ ਬੈਠੇ ਹੋਏ ਸਨ, ਉਹਨਾਂ ਦਾ ਕਿਵੇਂ ਦਾ ਹਾਲ ਹੋਇਆ ਹੋਵੇਗਾ।
Today early morning around 7:40 a.m., then train towards from Viluppuram to Mayiladuthurai passenger crossing Semmankuppam level crossing, that is hit by one school van where four students and one driver, four students were boarded. So in that one student were died on the spot. Another student was died in the hospital. So two casualties. So another two students and a driver is in getting treatment in GH Cuddalore. So further investigation is going on by railway police and railway authorities and state police also. So further, what is the reason behind this? After investigation only we will get information.
Ajit Punjabi the authentic ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਇੱਕ ਵੱਡਾ ਹਾਦਸਾ ਵਾਪਰਿਆ ਏ। ਸਕੂਲੀ ਬੱਚਿਆਂ ਦੀ ਬੱਸ ਟ੍ਰੇਨ ਦੇ ਨਾਲ ਟਕਰਾ ਗਈ ਹੈ, ਜਿਸ ਤੋਂ ਬਾਅਦ ਬੱਸ ਦੇ ਪਰਖੱਚੇ ਉੱਡ ਗਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬੇਹੱਦ ਹੀ ਭਿਆਨਕ ਤਸਵੀਰਾਂ ਨੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਕੂਲੀ ਬੱਚਿਆਂ ਦੇ ਨਾਲ ਭਰੀ ਹੋਈ ਜਿਹੜੀ ਬੱਸ ਹੈ ਉਹ ਜਿਸ ਦੇ ਪਰਖੱਚੇ ਉੱਡੇ ਪਏ ਨੇ, ਜਿਸ ਦੇ ਇਸ ਸਮੇਂ ਹਾਲ ਦੇਖਿਆ ਨਹੀਂ ਜਾ ਰਿਹਾ। ਤਾਂ ਉਸ ਦੇ ਵਿੱਚ ਬੱਚੇ ਸਵਾਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇਸ ਸਮੇਂ ਖਬਰ ਆ ਰਹੀ ਹੈ ਕਿ ਦੋ ਤੋਂ ਤਿੰਨ ਬੱਚਿਆਂ ਦੀ ਮੌਤ ਹੋ ਚੁੱਕੀ ਹੈ ਤੇ ਕਈ ਬੱਚੇ ਇਸ ਸਮੇਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਪੂਰੀ ਜਾਣਕਾਰੀ ਕੀ ਸਾਹਮਣੇ ਆਈ ਹੈ, ਇਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਸਕੂਲੀ ਬੱਸ ਦਾ ਜਿਹੜਾ ਡਰਾਈਵਰ ਹੁੰਦਾ ਹੈ ਉਹ ਰੇਲਵੇ ਕ੍ਰੋਸਿੰਗ ਤੇ ਹੁੰਦਾ ਹੈ, ਉਹ ਫਾਟਕ ਪਾਰ ਕਰਨ ਲੱਗਦਾ ਹੈ। ਤਾਂ ਉਸ ਸਮੇਂ ਜਿਹੜਾ ਫਾਟਕ ਬੰਦ ਕਰਨ ਵਾਲਾ ਹੁੰਦਾ, ਉਸ ਵੱਲੋਂ ਫਾਟਕ ਬੰਦ ਕਰਨ ਜਾ ਰਿਹਾ ਹੁੰਦਾ ਹੈ, ਤਾਂ ਅਚਾਨਕ ਹੀ ਜਿਹੜਾ ਬੱਸ ਦਾ ਡਰਾਈਵਰ ਹੁੰਦਾ ਹੈ ਉਸ ਨੂੰ ਕਹਿਣ ਲੱਗਦਾ ਹੈ ਕਿ ਬੱਸ ਫਾਟਕ ਬੰਦ ਨਾ ਕਰ, ਉਹ ਜਲਦੀ ਤੋਂ ਜਲਦੀ ਲੰਘ ਜਾਵੇਗਾ। ਤਾਂ ਉਸਦੇ ਕਹਿਣ ਤੇ ਜਿਹੜਾ ਫਾਟਕ ਹੈ ਉਹ ਬੰਦ ਨਹੀਂ ਕਰਦਾ, ਤਾਂ ਬੱਸ ਲੰਘਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਧਰੋਂ ਜਿਹੜੀ ਟ੍ਰੇਨ ਆ ਜਾਂਦੀ ਹੈ ਤੇ ਟ੍ਰੇਨ ਜਿਹੜੀ ਹੈ ਉਹ ਬੱਸ ਨੂੰ ਟੱਕਰ ਮਾਰ ਦਿੰਦੀ ਹੈ। ਇਸ ਟੱਕਰ ਤੋਂ ਬਾਅਦ ਦੇਖ ਸਕਦੇ ਹੋ ਤਸਵੀਰਾਂ, ਕਿੰਨੀਆਂ ਭਿਆਨਕ ਤਸਵੀਰਾਂ, ਜਿਸ ਦੇ ਵਿੱਚ ਕਈ ਬੱਚੇ ਇਸ ਸਮੇਂ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਹੇ ਨੇ ਤੇ ਕਈ ਬੱਚਿਆਂ ਦੀ ਤਾਂ ਮੌਤ ਦੀ ਖਬਰ ਵੀ ਸਾਹਮਣੇ ਆ ਚੁੱਕੀ ਹੈ। ਤੇ ਇਹ ਹਾਦਸਾ ਤਾਮਿਲਨਾਡੂ ਦੇ ਵਿੱਚ ਵਾਪਰਿਆ ਹੈ।
ਕਹਿ ਸਕਦੇ ਹਾਂ ਕਿ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ। ਗੇਟਕੀਪਰ ਜੋ ਕਿ ਫਾਟਕ ਬੰਦ ਕਰਨ ਵਾਲਾ ਹੁੰਦਾ ਹੈ, ਉਸ ਦੀ ਵੀ, ਨਾਲ ਦੀ ਨਾਲ ਬੱਸ ਦੇ ਡਰਾਈਵਰ ਦੀ ਵੀ, ਕਿਉਂਕਿ ਬੱਸ ਦੇ ਡਰਾਈਵਰ ਦੇ ਸਿਰ ਤੇ ਇੱਕ ਜ਼ਿੰਮੇਵਾਰੀ ਹੁੰਦੀ ਹੈ ਬੱਚਿਆਂ ਦੀ। ਮਾਪੇ ਆਪਣੇ ਬੱਚਿਆਂ ਨੂੰ ਬੱਸ ਡਰਾਈਵਰ ਦੇ ਸਿਰ ਤੇ ਹੀ ਸਕੂਲ ਭੇਜਦੇ ਨੇ, ਤਾਂ ਉਸ ਤੋਂ ਬਾਅਦ ਬੱਸ ਡਰਾਈਵਰ ਦੀ ਐਡੀ ਵੱਡੀ ਲਾਪਰਵਾਹੀ ਦੇ ਕਾਰਨ ਕਈ ਬੱਚਿਆਂ ਦੀ ਜਾਨ ਖਤਰੇ ਦੇ ਵਿੱਚ ਪੈ ਗਈ ਹੈ ਤੇ ਕਈ ਬੱਚਿਆਂ ਦੀ ਜਾਨ ਚਲੀ ਗਈ ਹੈ। ਇਹ ਤਸਵੀਰ ਦੇਖੋ, ਕਿੰਨੀ ਭਿਆਨਕ ਤਸਵੀਰ ਹੈ। ਜਿਨ੍ਹਾਂ ਜਿਨ੍ਹਾਂ ਦੇ ਵੀ ਬੱਚੇ ਸਕੂਲ ਜਾਂਦੇ ਨੇ, ਉਹ ਮਾਪੇ ਇਸ ਖਬਰ ਨੂੰ ਜ਼ਰੂਰ ਧਿਆਨ ਦੇਣ। ਕਿਤੇ ਨਾ ਕਿਤੇ ਉਹਨਾਂ ਮਾਪੇ ਦੀ ਚਿੰਤਾ ਵੀ ਵੱਧ ਜਾਵੇਗੀ ਜਿਨ੍ਹਾਂ ਦੇ ਬੱਚੇ ਬੱਸਾਂ ਦੇ ਵਿੱਚ ਸਕੂਲ ਜਾਂਦੇ ਨੇ। ਤਾਂ ਇੱਕ ਭਿਆਨਕ ਹਾਦਸਾ ਹੈ ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਬੱਸ ਦੇ ਪਰਖੱਚੇ ਉੱਡ ਚੁੱਕੇ ਨੇ। ਬੱਸ ਇਸ ਸਮੇਂ ਸਾਈਡ ਤੇ ਕਿਵੇਂ ਪਈ ਹੈ, ਕਿਸ ਹਾਲਤ ਦੇ ਵਿੱਚ ਪਈ ਹੈ ਤੇ ਇਸ ਦੇ ਵਿੱਚ ਜਿਹੜੇ ਬੱਚੇ ਬੈਠੇ ਹੋਏ ਸਨ ਉਹਨਾਂ ਦਾ ਕਿਵੇਂ ਦਾ ਹਾਲ ਹੋਇਆ ਹੋਵੇਗਾ।
Today early morning around 7:40 a.m., then train towards from Viluppuram to Mayiladuthurai passenger crossing Semmankuppam level crossing, that is hit by one school van where four students and one driver, four students were boarded. So in that one student was died on the spot. Another student was died in the hospital. So two casualties. So another two students and a driver is in getting treatment in GH Cuddalore. So further investigation is going on by railway police and railway authorities and state police also. So further, what is the reason behind this? After investigation only we will get information.
Ajit Punjabi the authentic ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।